ਕਾਲਾਂ ਵਾਲੇ ਖੇਤਰ ਦੇ ਪਿੰਡ ਦਾਦੂ ਦੇ ਗੁਰਦੁਆਰਾ ਸ੍ਰੀ ਦਸਮੇਸ਼ਸਰ ਸਾਹਿਬ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਸੱਚਖੰਡ ਵਾਸੀ ਸ੍ਰੀਮਾਨ ਮਹੰਤ ਬਾਬਾ ਗੁਰਦੇਵ ਸਿੰਘ ਜੀ ਦੀ ਸਤਾਈਵੀਂ ਬਰਸੀ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਅਤੇ ਨਗਰ ਦਾਦੂ ਦੇ ਸਹਿਯੋਗ ਨਾਲ ਬੜੀ ਧੂਮ ਅਤੇ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ ਪ੍ਰੈਸ ਨਾਲ ਜਾਣਕਾਰੀ ਦਿੰਦਿਆਂ ਗੁਰਦੁਆਰਾ ਦਸਮੇਸ਼ਸਰ ਸਾਹਿਬ ਦੇ ਮੁੱਖ ਸੇਵਾਦਾਰ ਨੇ ਦੱਸਿਆ ਕਿ ਮਹੰਤ ਬਾਬਾ ਗੁਰਦੇਵ ਸਿੰਘ ਜੀ ਦੀ ਸਤਾਈਵੀਂ ਬਰਸੀ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਅਤੇ ਸ੍ਰੀ ਸਹਿਜ ਪਾਠ ਜੀ ਦੀ ਲੜੀ ਦੇ ਭੋਗ ਪਾਏ ਗਏ। ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ। ਇਹਨਾਂ ਸਮਾਗਮਾਂ ਦੌਰਾਨ ਮੁੱਖ ਬੁਲਾਰਿਆਂ ਤੋਂ ਬਿਨਾਂ ਰਾਗੀ ਢਾਡੀਆਂ ਨੇ ਵੀ ਆਪਣੇ ਗੁਰਮਤਿ ਵਿਚਾਰ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਆਓ ਦਿਖਾਉਂਦੇ ਹਾਂ ਤੁਹਾਨੂੰ ਰੇਸ਼ਮ ਸਿੰਘ ਦਾਦੂ ਦੀ ਖਾਸ ਰਿਪੋਰਟ।
ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਦੀ ਸਤਾਈਵੀਂ ਬਰਸੀ ਤੇ ਆਏ ਬਾਬਾ ਜੀ, ਅਹ ਕਿਸ ਤਰ੍ਹਾਂ ਲੱਗਿਆ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਦੀ ਸਤਾਈਵੀਂ ਬਰਸੀ ਗੁਰਦੁਆਰਾ ਦਸਮੇਸ਼ਸਰ ਨਗਰ ਦਾਦੂ ਵਿਖੇ ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਰਹਿਨਮਾਈ ਹੇਠ ਸਰਬੱਤ ਨਗਰ ਦਾਦੂ ਇਲਾਕੇ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬੜੇ ਹੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦੇ ਜਾਪ ਕਰਵਾ ਕੇ, ਸੇਵਾ ਸਿਮਰਨ ਕਰਕੇ, ਮਹਾਨ ਗੁਰਮਤਿ ਕਰਵਾ ਕੇ ਬਾਬਾ ਗੁਰਦੇਵ ਸਿੰਘ ਜੀ ਦੀ ਪਵਿੱਤਰ ਯਾਦ ਸਤਾਈਵੀਂ ਬਰਸੀ ਮਨਾਈ ਜਾ ਰਹੀ ਹੈ, ਜੋ ਕਿ ਪਿਛਲੇ ਕਈ ਦਿਨਾਂ ਤੋਂ ਲੈ ਕੇ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੇ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ, ਸਹਿਜ ਪਾਠਾਂ ਦੀ ਲੜੀ ਚੱਲ ਰਹੀ ਸੀ। ਸੋ ਅੱਜ ਸ੍ਰੀ ਅਖੰਡ ਪਾਠਾਂ ਦੀ ਸੰਪੂਰਨਤਾ ਹੋਈ ਹੈ। ਇੱਕ ਸੌ ਅੱਠ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ ਇੱਕ ਸੌ ਨੌ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ, ਸੰਪੂਰਨਤਾ ਹੋਈ ਹੈ। ਲੰਮਾ ਸਮਾਂ ਗੁਰਬਾਣੀ ਦੇ ਜਾਪ ਚੱਲੇ ਨੇ ਤੇ ਅੱਜ ਦਾ ਜੋ ਮਹਾਨ ਗੁਰਮਤਿ ਸਮਾਗਮ, ਜਿਸ ਸਮਾਗਮ ਦੇ ਵਿੱਚ ਸੰਗਤਾਂ ਦਾ ਬਹੁਤ ਹੀ ਠਾਠਾਂ ਮਾਰਦਾ ਇਕੱਠ, ਦੂਰੋਂ ਦੂਰੋਂ ਸੰਗਤਾਂ ਨੇ ਪਹੁੰਚ ਕਰਕੇ ਸਮੁੱਚੇ ਨਗਰ ਦੀਆਂ ਸੰਗਤਾਂ ਤੇ ਸਾਰੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੇਵਾਦਾਰਾਂ ਨੇ ਪਹੁੰਚ ਕਰਕੇ ਸੇਵਾਵਾਂ ਕੀਤੀਆਂ।
ਗੁਰਮੁਖ ਪਰਿਵਾਰਾਂ ਨੇ ਸ੍ਰੀ ਅਖੰਡ ਪਾਠ ਕਰਵਾ ਕੇ, ਸ੍ਰੀ ਸਹਿਜ ਪਾਠ ਕਰਵਾ ਕੇ ਨਾਮ ਬਾਣੀ ਦੇ ਲਾਹੇ ਪ੍ਰਾਪਤ ਕੀਤੇ, ਕਿਉਂਕਿ ਸੰਤ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਨੇ ਆਪਣਾ ਸਾਰਾ ਹੀ ਜੀਵਨ ਇਸ ਨਗਰ ਦਾਦੂ ਵਿਖੇ ਗੁਰਦੁਆਰਾ ਦਸਮੇਸ਼ਸਰ ਦੀ ਸੇਵਾ ਦੇ ਵਿੱਚ ਲਾਇਆ ਹੈ। ਉਹ ਬਹੁਤ ਹੀ ਪਰੋਪਕਾਰੀ ਮਹਾਂਪੁਰਖ ਸਨ, ਨਾਮ ਦੇ ਰਸੀਏ, ਸੇਵਾ ਸਿਮਰਨ ਕਰਨ ਵਾਲੇ, ਪਰੋਪਕਾਰੀ, ਤੇ ਉਹਨਾਂ ਦੀ ਜੋ ਦੇਣ, ਜਿੰਨੇ ਵੀ ਪੰਥਕ ਮੋਰਚੇ ਲੱਗੇ, ਉਹਨਾਂ ਨੇ ਉਹਨਾਂ ਮੋਰਚਿਆਂ ਦੇ ਵਿੱਚ ਅੱਗੇ ਹੋ ਕੇ ਭਾਗ ਲਿਆ, ਜੇਲ੍ਹਾਂ ਕੱਟੀਆਂ ਤੇ ਜਿੱਥੇ ਜਿੱਥੇ ਜਿਵੇਂ ਉਹਨਾਂ ਨੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਇਲਾਕੇ ਦੇ ਵਿੱਚ ਕੀਤਾ, ਉਹਨਾਂ ਸਮਿਆਂ ਦੇ ਵਿੱਚ ਪਵਿੱਤਰ ਗੁਰਬਾਣੀ ਦੇ ਆਸਾ ਜੀ ਦੀ ਵਾਰ ਦੇ ਬਾਬਾ ਗੁਰਦੇਵ ਸਿੰਘ ਜੀ ਨੇ ਜਥੇ ਸਮੇਤ ਕੀਰਤਨ ਕਰਨੇ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਤੇ ਅੱਜ ਇਹ ਸਾਡਾ ਇਲਾਕਾ ਹੀ ਬਹੁਤ ਵੱਡੇ ਭਾਗਾਂ ਵਾਲਾ ਹੈ, ਜਿੱਥੇ ਅੱਜ ਇਹ ਬਹੁਤ ਮਹਾਨ ਗੁਰਮਤਿ ਸਮਾਗਮ ਆ ਤੁਸੀਂ ਦੇਖ ਰਹੇ ਹੋ ਵੀ ਅੰਮ੍ਰਿਤ ਵੇਲੇ ਤੋਂ ਲੈ ਕੇ ਹੀ ਸੰਗਤਾਂ ਨਤਮਸਤਕ ਹੋ ਰਹੀਆਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਰਹੀਆਂ, ਗੁਰੂ ਕੇ ਅਟੁੱਟ ਲੰਗਰ ਭੰਡਾਰੇ ਚੱਲ ਰਹੇ ਨੇ। ਇਹ ਸਾਰੇ ਹੀ ਸੇਵਾਦਾਰ ਮਾਤਾਵਾਂ, ਬੀਬੀਆਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਇੱਕ ਮਨ ਹੋ ਕੇ ਸੇਵਾ ਦੇ ਵਿੱਚ ਲੱਗੇ ਨੇ। ਉਧਰ ਸਮਾਗਮ ਚੱਲ ਰਹੇ ਨੇ ਤੇ ਸੰਗਤਾਂ ਨਾਮ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਸੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ, ਸਤਿਗੁਰੂ ਮਹਾਰਾਜ ਜੀ ਸਾਰੀਆਂ ਸੰਗਤਾਂ ਨੂੰ ਹੀ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਬਲ ਉਦਮ ਬਖਸ਼ਿਸ਼ ਕਰਨ ਤੇ ਸਾਰੀਆਂ ਸੰਗਤਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੀ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਆਪਣੇ ਬਾਬਾ ਜੀ ਦੇ ਵਰਸੀ ਤੇ ਪਹੁੰਚੇ ਹੋ, ਕੀ ਕਹਿਣਾ?
ਅੱਜ ਸੰਤ ਬਾਬਾ ਗੁਰਦੇਵ ਸਿੰਘ ਜੀ ਦੀ ਬਰਸੀ ਤੇ ਪਹੁੰਚੇ ਹੈ ਤੇ ਇਲਾਕੇ ਔਰ ਪੂਰਾ ਜਿਹੜਾ ਇਹ ਸਰਕਲ ਹੈ, ਹਰਿਆਣਾ ਪੰਜਾਬ ਦਾ ਪੂਰਾ ਸਰਕਲ ਆ ਜੋ ਇੱਥੇ ਪਹੁੰਚਿਆ ਹੈ ਤੇ ਅ, ਬਰਸੀ ਤੇ ਪਹੁੰਚ ਕੇ ਸੰਤਾਂ ਦੇ ਆਸ਼ੀਰਵਾਦ ਲਿੱਤਾ ਹੈ, ਗੁਰੂਆਂ ਦੇ ਅ, ਆਸ਼ੀਰਵਾਦ ਲਿਆ ਹੈ ਤੇ ਸਾਰੀ ਸੰਗਤ ਵਾਸਤੇ ਅਸੀਂ ਇਹੀ ਮੰਗਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਸੰਗਤ 'ਚ ਬਣਿਆ ਰਹੇ, ਪਿਆਰ, ਭਾਈਚਾਰਾ ਤੇ ਲੋਕਾਂ ਦੀ ਉੱਨਤੀ ਤਰੱਕੀ ਬਣੀ ਰਵੇ। ਇਹੀ ਅਸੀਂ ਆਸ਼ੀਰਵਾਦ ਅੱਜ ਮੰਗਣ ਵਾਸਤੇ ਆਏ ਹਾਂ ਤੇ ਬਾਬਾ ਜੀ ਦਾ ਆਸ਼ੀਰਵਾਦ, ਬਾਬਾ ਦਰਸ਼ਨ ਸਿੰਘ ਜੀ ਦਾ ਆਸ਼ੀਰਵਾਦ ਇਸ ਇਲਾਕੇ ਤੇ ਹਮੇਸ਼ਾ ਬਣਿਆ ਰਿਹਾ। ਉਹਨਾਂ ਨੇ ਇੱਥੇ ਆਪਣੇ ਪ੍ਰਕਾਰ ਹਰੇਕ ਤਰੀਕੇ ਨਾਲ ਸੇਵਾ ਭਾਵ ਨਾਲ, ਚਾਹੇ ਧਾਰਮਿਕ ਹੋਵੇ, ਚਾਹੇ ਸਮਾਜਿਕ ਹੋਵੇ, ਜਿਵੇਂ ਵੀ ਸੇਵਾ ਉਹਨਾਂ ਤੋਂ ਹੋਈ, ਉਹ ਸੇਵਾ ਹਮੇਸ਼ਾ ਕਰਦੇ ਰਹੇ ਨੇ ਔਰ ਉਹਨਾਂ ਦਾ ਆਸ਼ੀਰਵਾਦ ਇਸ ਇਲਾਕੇ ਤੇ ਬਣਾ ਰਿਹਾ। ਅਸੀਂ ਅੱਜ ਇਹੀ ਅਰਦਾਸ ਕਰਦੇ ਹਾਂ ਸਤਿਗੁਰੂ ਤੋਂ ਕਿ ਬਾਬਾ ਦਰਸ਼ਨ ਜੀ ਸ- ਸਿੰਘ ਜੀ ਤੇ ਉੱਤੇ ਐਵੇਂ ਆਸ਼ੀਰਵਾਦ ਬਣਾ ਕੇ ਰੱਖੇ ਤਾਂ ਕਿ ਇਸ ਇਲਾਕੇ ਦੀ ਉਹ ਐਵੇਂ ਹੀ ਸੇਵਾ ਕਰਦੇ ਰਹਿਣ।